ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਜੀ। ਤੇ ਬਾਕੀ ਆਪਣੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਤਾਂ ਆਪਾਂ ਉਲਟੀ ਸਿਲਾਈ ਬਣਾ ਲਈ ਹੈ, ਇੱਧਰੋਂ ਸਿੱਧੀ ਤੇ ਇੱਧਰੋਂ ਉਲਟੀ। ਤੇ ਇੱਧਰ ਆਪਾਂ ਕਰਾਂਗੇ ਡਿਜ਼ਾਈਨ ਸਟਾਰਟ। ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਤੇ ਬਹੁਤ ਜਲਦੀ ਵੀ ਬਣਦਾ। ਕਿਸੇ ਵੀ ਰੰਗ ਤੇ ਬਣਾਓ ਤੁਸੀਂ, ਬਹੁਤ ਸੋਹਣਾ ਬਣਦਾ ਜੀ। ਤੇ ਆਪਾਂ ਕਰਦੇ ਹਾਂ ਡਿਜ਼ਾਈਨ ਸਟਾਰਟ। ਤਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਪਹਿਲਾ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ ਜੀ। ਜਿਹੜਾ ਆਪਣੇ ਕੋਲੇ ਹੁਣ ਇੱਕ ਕੁੰਡਾ, ਇਹਦੇ ਤੋਂ ਆਪਾਂ ਇੱਕ ਤੋਂ ਤਿੰਨ ਕੁੰਡੇ ਬਣਾਵਾਂਗੇ। ਅੱਗੇ ਫੇਰ ਤਿੰਨ ਕੁੰਡੇ ਉਲਟੇ, ਜਿਹੜਾ ਆਪਣਾ ਚੌਥਾ ਕੁੰਡਾ ਹੈ, ਤਿੰਨ ਕੁੰਡੇ ਹੋ ਗਏ ਆਪਣੇ, ਚੌਥਾ ਕੁੰਡਾ ਜਿਹੜਾ ਸਿੱਧਾ, ਇਹਨੂੰ ਆਪਾਂ ਸਿੱਧੇ ਬਣਾਉਣਾ ਤਿੰਨ ਕੁੰਡੇ। ਫਿਰ ਤੋਂ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਇਹ ਤੋਂ ਤਿੰਨ ਕੁੰਡੇ ਬਣਾਵਾਂਗੇ ਆਪਾਂ, ਇੱਕ ਤੋਂ ਤਿੰਨ ਕੁੰਡੇ ਬਣਾਵਾਂਗੇ, ਤਿੰਨ ਕੁੰਡੇ ਉਲਟੇ। ਇੱਥੇ ਫਿਰ ਆਪਾਂ ਇੱਕ ਤੋਂ ਤਿੰਨ ਬਣਾਵਾਂਗੇ ਸਿੱਧੇ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਇਹ ਆਪਣੀ ਸਿੱਧੀ ਸਿਲਾਈ ਬਣ ਗਈ ਹੈ ਜੀ ਇੱਕ। ਉਲਟੀ ਸਾਈਡ ਆ ਗਏ ਆਪਾਂ, ਤਿੰਨ ਕੁੰਡੇ ਸਿੱਧੇ, ਆਹ ਵਾਲੇ ਤਿੰਨ ਕੁੰਡੇ ਜਿਹੜੇ ਆਪਾਂ ਸਿੱਧੇ ਬਣਾਏ ਸੀ ਉੱਧਰੋਂ, ਇਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ। ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਆ ਜਿਹੜੇ ਆਪਾਂ ਇੱਕ ਤੋਂ ਤਿੰਨ ਬਣਾਏ ਸੀ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ।
ਲਾਸਟ ਵਾਲੇ ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ ਬਣਾ ਲਵਾਂਗੇ। ਤਿੰਨ ਕੁੰਡੇ ਉਲਟੇ ਸਿੱਧੇ ਪਾਸੇ ਆ ਗਏ ਤੇ ਤਿੰਨ ਕੁੰਡੇ ਸਿੱਧੇ। ਉਲਟੇ ਪਾਸੇ ਆ ਗਏ ਆਪਾਂ ਫਿਰ ਤੋਂ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਤਿੰਨ ਕੁੰਡੇ ਉਲਟੇ। ਹੁਣ ਜੀ ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਇਹ ਆਪਾਂ ਬਣਾ ਲਈਆਂ ਜੀ, ਚਾਰ ਸਿਲਾਈਆਂ ਬਣ ਗਈਆਂ ਆਪਣੀਆਂ। ਦੇਖੋ, ਇਹ ਹੁਣ ਆਪਣੀ ਆ ਗਈ ਪੰਜਵੀਂ ਸਿਲਾਈ। ਪੰਜਵੀਂ ਸਿਲਾਈ 'ਚ ਆਪਾਂ ਵਾਲਾ ਕੁੰਡਾ ਉਤਾਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਹੁਣ ਜਿਹੜੇ ਆਪਾਂ ਤਿੰਨ ਕੁੰਡੇ ਆਹ ਵਧਾਏ ਸੀਗੇ, ਤਿੰਨ ਬਣਾਏ ਸੀ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲਵਾਂਗੇ, ਇਸ ਤਰ੍ਹਾਂ ਸਿਲਾਈ ਤੇ ਕਰਕੇ ਤਿੰਨਾਂ ਦਾ ਇੱਕ ਬਣਾ ਦਾਂਗੇ। ਤਿੰਨ ਕੁੰਡੇ ਉਲਟੇ, ਸਭ ਵਿੱਚ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉੱਪਰ ਰੱਖਣਾ, ਤਿੰਨਾਂ ਦਾ ਇੱਕ ਕਰ ਦਾਂਗੇ।
ਹਾਂਜੀ, ਇਸ ਤਰ੍ਹਾਂ ਡਿਜ਼ਾਈਨ ਬਣ ਜਾਂਦਾ। ਇੱਕ ਡਿਜ਼ਾਈਨ ਬਣ ਗਿਆ ਆਪਾਂ। ਉਲਟੀ ਸਿਲਾਈ ਹੈ ਜੀ। ਆਪਾਂ ਤਿੰਨ ਕੁੰਡੇ ਸਿੱਧੇ ਬਣਾਏ, ਜਿਹੜਾ ਆਪਾਂ ਕੁੰਡਾ ਬਣਾਇਆ ਸੀਗਾ ਤੇ ਆਪਾਂ ਉਲਟਾ ਬਣਾ ਲਿਆ। ਤਿੰਨਾਂ ਤੋਂ ਇੱਕ ਬਣਾਇਆ ਸੀ ਜਿਹੜਾ, ਅੱਗੇ ਆਹ ਤਿੰਨਾਂ ਤੋਂ ਇੱਕ ਬਣਾਇਆ ਜਿਹੜਾ ਨੂੰ ਆਪਾਂ ਉਲਟਾ ਬਣਾ ਲਵਾਂਗੇ। ਜਿਹੜੇ ਆਪਣੇ ਕੁੰਡੇ ਆਹ ਸਿੱਧੇ ਬਣਦੇ ਆ ਉਲਟੀ ਸਾਈਡ ਤੋਂ, ਇਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ। ਹਾਂਜੀ, ਆਪਣਾ ਇੱਕ ਡਿਜ਼ਾਈਨ ਪੂਰਾ ਹੋ ਗਿਆ। ਹੁਣ ਆਪਾਂ ਦੂਜਾ ਡਿਜ਼ਾਈਨ ਬਣਾਵਾਂਗੇ। ਉਹ ਦੇਖੋ ਜੀ ਆਪਾਂ ਕਿਵੇਂ ਬਣਾਵਾਂਗੇ, ਧਿਆਨ ਨਾਲ ਦੇਖਿਓ। ਇੱਕ ਕੁੰਡਾ ਤਾਰਿਆ, ਇੱਥੇ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ। ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਇਹ ਤੋਂ ਆਪਾਂ ਤਿੰਨ ਕੁੰਡੇ ਬਣਾ ਲਾਂਗੇ ਇਸ ਤਰ੍ਹਾਂ। ਅਗਲੇ ਤਿੰਨ ਕੁੰਡੇ ਆਪਾਂ ਹੁਣ ਜਿਹੜਾ ਆਪਣਾ ਸਿੱਧਾ ਕੁੰਡਾ ਬਣਾਇਆ ਸੀ ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਇਸ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਲਾਂਗੇ, ਤਿੰਨ ਕੁੰਡੇ ਉਲਟੇ ਬਣਾ ਲਵਾਂਗੇ ਇਸ ਤਰ੍ਹਾਂ। ਇੱਕ ਕੁੰਡਾ ਉਲਟਾ ਬਣਾ ਲਵਾਂਗੇ, ਲਾਸਟ ਵਾਲਾ ਸਿੱਧਾ। ਆਹ ਲਓ ਜੀ, ਆਪਾਂ ਇੰਨਾ ਡਿਜ਼ਾਈਨ ਬਣਾਇਆ, ਦੇਖੋ ਕਿੰਨਾ ਸੋਹਣਾ ਬਣਿਆ ਜੀ। ਤੇ ਦੇਖੋ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੇ ਬਹੁਤ ਸੋਹਣਾ ਬਣ ਕੇ ਆਉਂਦਾ ਤੇ ਬਹੁਤ ਜਲਦੀ ਵੀ ਬਣਦਾ ਜੀ। ਕਿਸੇ ਵੀ ਰੰਗ ਤੇ ਪਾਓ, ਬਹੁਤ ਸੋਹਣਾ ਲੱਗਦਾ ਜੀ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ subscribe.
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।